ਹੈਲੋ ਜੀ, ਸਤਿ ਸ਼੍ਰੀ ਅਕਾਲ। ਰਾਣੀ ਦੀ ਕਹਾਣੀ ਵਿੱਚ, Mrs Kaur ਦੇ ਬਲੌਗ ਵਿੱਚ। ਕੀ ਹਾਲ ਚਾਲ ਆ ਤੁਹਾਡਾ? ਠੀਕ ਠਾਕ ਹੋ? ਮੈਂ ਕਈ ਦਿਨ ਹੋ ਗਏ ਮੇਰਾ ਫੋਨ ਨਹੀਂ ਠੀਕ ਸੀਗਾ, ਇਹਨੂੰ ਪਹਿਲਾਂ ਹੀ ਠੰਡ ਲੱਗ ਗਈ। ਤੇ ਗੱਲ ਕਰੀਏ ਆਪਾਂ ਅੱਜ, ਕਈ ਲੋਕ ਨਹੀਂ ਇਹ ਦਿਲ ਵਿੱਚ ਬਹੁਤ ਗੱਲ ਰੱਖਦੇ ਆ, ਜੇ ਮੈਂ ਉੱਥੇ ਗਿਆ ਉਹਨੇ ਸ਼ਾਈ ਫੀਲ ਕਰਨਾ, ਉਹ ਲੋਕਾਂ ਨੂੰ, ਬਹੁਤ ਲੋਕਾਂ ਨੂੰ ਫੇਸ ਨਹੀਂ ਕਰ ਸਕਦਾ ਗਾ। ਤੇ ਜਾਂ ਫਿਰ ਉਹਨੂੰ ਲੱਗੂਗਾ ਇਹ ਲੋਕ ਮੈਨੂੰ ਐਂ ਕਿਵੇਂ ਕਹਿਣਗੇ ਜੇ ਮੈਂ ਕੱਪੜੇ ਇਸ ਤਰ੍ਹਾਂ ਪਾ ਲਏ, ਉਹ ਮੈਨੂੰ ਕੀ ਕਹਿਣਗੇ। ਜਿਹੜੇ ਉਹ ਆ, ਉਹ ਲੋਕਾਂ ਦਾ ਤੁਸੀਂ ਧਿਆਨ ਛੱਡੋ, ਤੁਸੀਂ ਆਪਣੇ ਮਨ ਨੂੰ ਸੁਣੋ। ਜਿੰਨਾ ਚਿਰ ਤੁਸੀਂ ਆਪਣੇ ਮਨ ਨੂੰ ਨਹੀਂ ਸੁਣਿਆ, ਉਹ ਲੋਕਾਂ ਦੇ ਵਿੱਚ ਵੜੇ ਰਹੇ ਤੁਸੀਂ, ਓਨਾ ਚਿਰ ਤੱਕ ਤੁਹਾਡਾ ਜਿਹੜਾ ਕੌਨਫੀਡੈਂਸ ਆ ਉਹ ਜ਼ੀਰੋ ਹੋਊਗਾ। ਕੁਛ ਨਹੀਂ, ਉਹਨੇ ਤੁਹਾਨੂੰ ਅੱਗੇ ਹੀ ਨਹੀਂ ਹੋਣ ਦੇਣਾ। ਕਈ ਲੋਕ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੇ ਇਹ ਦੇਖਣਾ ਵੀ ਮੈਂ ਆਹ ਕੰਮ ਕਰਨਾ ਤੇ ਕਰਨਾ। ਕਈ ਕੰਪੀਟੀਸ਼ਨ ਵਿੱਚ ਕਰਦੇ ਆ, ਕਈ ਉੱਦਾਂ ਹੀ ਵੈਸੇ ਕਰਦੇ ਆ ਵੀ ਚਲੋ ਕੋਈ ਨਹੀਂ ਵੀ ਮੈਂ ਇੱਦੂੰ ਗਾਂਹ ਹੋ ਕੇ ਦੇਖ ਲੈਂਦਾ। ਉਹਨਾਂ ਦੇ ਵਿੱਚ ਫਰਕ ਕੀ ਆ? ਕਈ ਕੰਪੀਟੀਸ਼ਨ ਕਰਦੇ ਆ, ਮੈਂ ਕਰ ਸਕਦਾ, ਮੈਂ ਕਰਕੇ ਦਿਖਾਉਣਾ, ਉਹ ਹੋ ਗਿਆ ਹੰਕਾਰ। ਤੇ ਜੇ ਆਪਾਂ ਕਹਿੰਦੇ ਹਾਂ ਵੀ ਚਲੋ ਕੋਈ ਨਹੀਂ ਕਰਕੇ ਦੇਖਦੇ ਹਾਂ, ਕਰ ਲੈਂਦੇ ਹਾਂ, ਹੋ ਸਕਦਾ ਮੈਂ ਕਰ ਲਵਾਂ, ਉਹ ਨਿਮਰਤਾ ਹੋ ਗਈ। ਜਿਹੜਾ ਹੰਕਾਰ ਆ ਬੰਦੇ ਦੇ ਵਿੱਚ, ਜਿੰਨੀ ਦੇਰ ਤੱਕ ਉਹ ਬੰਦੇ ਦੇ ਵਿੱਚੋਂ ਜਿਹੜਾ ਹੰਕਾਰ ਆ ਉਹ ਨਹੀਂ ਨਿਕਲੂਗਾ, ਓਨਾ ਚਿਰ ਤੱਕ ਤੁਸੀਂ ਆਪਣੀ ਲਾਈਫ ਨੂੰ ਇੰਜੋਏ ਨਹੀਂ ਕਰ ਸਕਦੇ ਗੇ। ਕਿਉਂਕਿ ਇੱਕ ਕੰਮ ਕਰਨਾ, ਫਿਰ ਦੂਜਾ ਕਰਨਾ, ਦੂਜੇ ਤੋਂ ਬਾਅਦ ਕੋਈ ਹੋਰ ਦੇ ਨਾਲ ਤੁਸੀਂ ਜਿਹਨੇ ਕੰਪੀਟੀਸ਼ਨ ਕਰਨਾ ਉਹਨੇ ਕੰਪੀਟੀਸ਼ਨ 'ਚ ਹੀ ਰਹਿਣਾ, ਹੈ ਨਾ। ਫਿਰ ਕਈ ਬੰਦਿਆਂ ਦਾ ਹੁੰਦਾ ਵੀ ਤੁਸੀਂ ਕੋਈ ਕੰਮ ਕਰਦੇ ਸੀ, ਉਹਦੇ ਵਿੱਚ ਸਕਸੈਸ ਨਹੀਂ ਹੋਈ। ਜੇ ਸਕਸੈਸ ਨਹੀਂ ਹੋਈ, ਉਹਦੇ ਵਾਸਤੇ ਥਾਂ ਥਾਂ 'ਤੇ ਜਾ ਕੇ ਝੋਰਾ ਨਹੀਂ ਕਰਨਾ ਚਾਹੀਦਾ। ਆਪਣੇ ਮਨ ਨੂੰ ਝੋਰਾ ਨਾ ਲਾਓ, ਕਿਉਂਕਿ ਤੁਹਾਨੂੰ ਉਹ ਬਹੁਤ ਬੈਡ ਹੈਬਿਟ ਮਿਲਣੀ ਆ, ਬੈਡ ਤੁਹਾਡੀ ਕੰਡੀਸ਼ਨ ਹੋਊਗੀ, ਤੁਹਾਡੀ ਹੈਲਥ ਬੈਡ ਹੋਊਗੀ, ਉਹਦੇ ਤੋਂ ਤੁਹਾਨੂੰ ਕੁਛ ਵੀ ਨਹੀਂ, ਨਾਲੇ ਤੁਹਾਡਾ ਬਿਜ਼ਨਸ ਗਿਆ, ਨਾਲੇ ਤੁਹਾਡੀ ਸਿਹਤ ਗਈ। ਜੇ ਅਸੀਂ ਇਸ ਸੋਚ ਨੂੰ ਇਸ ਪਾਸੇ ਲਾ ਲਈਏ ਵੀ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਮੈਂ ਤਾਂ ਹੈਗਾ ਹੀ ਆ ਹਜੇ, ਫਿਰ ਕੀ ਆ। ਜਿੱਤ ਹਾਰ ਤਾਂ ਇਹ ਜਦੋਂ ਤੁਸੀਂ ਕਿਸੇ ਵੀ ਫੀਲਡ ਵਿੱਚ ਗਏ, ਜਿੱਤ ਹਾਰ ਤਾਂ ਹੋਣੀ ਹੋਣੀ ਆ, ਪਰ ਇਉਂ ਨਾ ਮਨ 'ਤੇ ਲਾ ਲਓ ਝੋਰਾ ਬਸ ਵੀ ਹਾਂ ਮੈਂ ਤਾਂ ਹੁਣ ਇੱਥੇ ਡਿੱਗ ਪਿਆ, ਬਸ ਹੁਣ ਮੇਰਾ ਕੁਛ ਨਹੀਂ। ਔਖਾ ਬਹੁਤ ਹੁੰਦਾ, ਬਹੁਤ ਔਖਾ ਵਾ, ਕਹਿਣਾ ਸੌਖਾ, ਪਰ ਇਹ ਗੱਲ ਸਹਾਰਨੀ ਅਤੇ ਕਰਨੀ ਬਹੁਤ ਔਖੀ ਆ। ਪਰ ਕਈ ਲੋਕ ਜਿਨ੍ਹਾਂ ਦਾ ਬਿਜ਼ਨਸ ਮਾਈਂਡਡ ਹੈਗੇ ਆ, ਉਹ ਕਦੇ ਫਿਰ ਡਿੱਗਦੇ ਫਿਰ ਉੱਠਦੇ ਆ, ਹਿੰਮਤ ਨਹੀਂ ਹਾਰਦੇ। ਪਰ ਜਿੱਥੇ ਹਿੰਮਤ ਹਾਰ ਗਈ, ਉੱਥੇ ਤੁਸੀਂ ਫੇਰ ਹਾਰ ਗਏ। ਹਿੰਮਤ ਨੂੰ ਨਾ ਹਾਰੋ, ਕੋਈ ਗੱਲ ਨਹੀਂ। ਕਹਿੰਦੇ ਆ ਸੂਰਜ ਚੜ੍ਹਿਆ ਫਿਰ ਡੁੱਬਿਆ, ਸਾਡੀ ਜ਼ਿੰਦਗੀ ਦਾ ਵੀ ਇਹੀ ਸਰਕਲ ਆ।
ਜ਼ਿੰਦਗੀ ਦੇ ਵਿੱਚ ਅਸੀਂ ਇੱਥੇ ਰਾਊਂਡ ਅਬਾਊਟ ਕਹਿੰਦੇ ਹਾਂ, ਸੱਜੇ ਨੂੰ ਜਾਣਾ, ਖੱਬੇ ਨੂੰ ਜਾਣਾ, ਸਿੱਧੇ ਜਾਣਾ, ਅਤੇ ਕਿੰਨੇ ਉੱਥੇ ਕਈ ਵਾਰੀ ਪੰਜ ਰਾਹ ਆ ਜਾਂਦੇ ਹੈ ਨਾ। ਫਿਰ ਤੁਸੀਂ ਉਹ ਇੰਡੀਕੇਟਰ ਆਪਾਂ ਦਿੰਦੇ ਹਾਂ, ਪਤਾ ਲੱਗੇ ਕਿਸੇ ਨੂੰ। ਅਸੀਂ ਆਪਦੇ ਦਿਮਾਗ ਤੋਂ ਇੰਡੀਕੇਟਰ ਆਪ ਅਸੀਂ ਦੇਣਾ ਬਈ ਅਸੀਂ ਕੋਈ ਨਹੀਂ ਜਿੱਤੇ ਹਾਂ, ਹਾਰੇ ਨਹੀਂ। ਜਿਹੜਾ ਹਾਰ ਕੇ ਫੇਰ ਉੱਠ ਖੜ੍ਹਿਆ, ਇਹਦਾ ਮਤਲਬ ਉਹ ਵਿਨਰ ਆ, ਉਹ ਜਿੱਤ ਗਿਆ। ਅਤੇ ਉਹਦੇ ਵਿੱਚ ਤੁਸੀਂ ਆਪਦੀ ਕਮਜ਼ੋਰੀ ਨਾ ਸਮਝੋ, ਤੁਸੀਂ ਆਪਦਾ ਇੰਪਰੂਵ ਕਰੋ, ਕੋਸ਼ਿਸ਼ ਕਰੋ ਵੀ ਅੱਗੇ ਕੀ ਮੈਂ ਗਲਤ ਕਰ ਗਿਆ ਅਤੇ ਹੁਣ ਮੈਂ ਕੀ ਇੰਪਰੂਵ ਕਰਨਾ ਵਾ। ਫਿਰ ਤੁਹਾਡੀ ਜਿੱਤ ਹੀ ਜਿੱਤ ਆ। ਠੀਕ ਆ ਜੀ, ਸਤਿ ਸ਼੍ਰੀ ਅਕਾਲ।